ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਜੋ ਕੁਝ ਦਿਨ ਪਹਿਲਾਂ ਸਾਨੂੰ ਸਾਰਿਆਂ ਨੂੰ ਸੰਜੀਵੀ ਵਿਛੋੜਾ ਦੇ ਗਏ ਨੇ ਜੋ ਕਿ ਨਾ ਪੂਰਾ ਹੋਣ ਵਾਲਾ ਘਟਾ ਸਾਨੂੰ ਪਿਆ ਸਾਡੇ ਪਰਿਵਾਰ ਨੂੰ ਪਿਆ ਤੇ ਹਲਕੇ ਨੂੰ ਪਿਆ ਉਹਨਾਂ ਦੀ ਸੋਚ ਜੋ ਉਹਨਾਂ ਦੀ ਸੋਚ ਸੀ ਨਾ ਤੇ ਮੈਂ ਉਹਨਾਂ ਦੀ ਸੋਚ ਅੱਜ ਤਾਈਂ ਦੇਖਿਆ ਤੇ ਨਾ ਹੀ ਮੇਰੇ ਹਿਸਾਬ ਨਾਲ ਕੋਈ ਹੋ ਸਕਦਾ ਤੇ ਬਾਕੀ ਜੋ ਸਰਪੰਚ ਸਾਹਿਬ ਇਕੱਠੇ ਹੋਏ ਸਾਡੀ ਮੀਟਿੰਗ ਹੋਈ ਕੱਲ ਇਸੇ ਟੌਪਿਕ ਤੇ ਹੋਈ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਾਂਗੇ ਕਿਉਂਕਿ ਸਾਡਾ ਰਾਜਨੀਤੀ ਦੇ ਵਿੱਚ ਆਉਣਾ ਕੋਈ ਤੈ ਨਹੀਂ ਸੀ ਅਸੀਂ ਅੱਗੇ ਆਉਣਾ ਨਹੀਂ ਸੀ ਚਾਹੁੰਦੇ ਪਰ ਹਲਕੇ ਨਿਵਾਸੀਆਂ ਨੇ ਇਹ ਗੱਲ ਕੀਤੀ ਕਿ ਜੇ ਆਪਾਂ ਐਮਐਲਏ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਉਹਨਾਂ ਦੇ ਕੰਮ ਰਹਿੰਦੇ ਕੰਮਾਂ ਨੂੰ ਪੂਰੇ ਕਰਨਾ ਉਹਨਾਂ ਦੀ ਸੋਚ ਨੂੰ ਹਮੇਸ਼ਾ ਬਾਦ ਰੱਖਣਾ ਤੇ ਆਪਾਂ ਨੂੰ ਅੱਗੇ ਆਉਣਾ ਪਏਗਾ ਕਿਉਂਕਿ ਪਹਿਲਾਂ ਵੀ ਜੋ ਹੈ ਆਪਣੀ ਰਾਜਨੀਤੀ ਦੇ ਵਿੱਚ ਕਿੱਡੇ-ਕਿੱਡੇ ਤੁਸੀਂ ਦੇਖੇ ਹੀ ਹੋਣੇ ਆ ਗਲਤ ਬੰਦਿਆਂ ਦੇ ਹੱਥ ਜਦੋਂ ਲੱਗ ਜਾਂਦੇ ਆ ਤੇ ਹਲਕੇ ਦਾ ਨੁਕਸਾਨ ਹੁੰਦਾ ਇਸ ਲਈ ਉਹਨਾਂ ਦੀ ਸੋਚ ਜਿਹੜੀ ਆ ਹਮੇਸ਼ਾ ਬਾਦ ਰੱਖਣਾ ਨੇ ਸਪੱਸ਼ਟ ਜਿਹੜੇ ਨੇ ਤੁਹਾਡਾ ਜਿੱਦ ਕਰ ਰਹੇ ਨੇ ਕਿ ਜਿਹੜੇ ਲਗਾਤਾਰ ਨਾਲ ਆ ਰਹੇ ਨੇ ਕਿ ਟਿਕਟ ਮਿਲ ਜਾਈ। ਕਿਸ ਤਰ੍ਹਾਂ ਦੇਖਦੇ ਹੋ ਫਿਰ ਸਮੂਹ ਅਗਰ ਦੂਸਰੇ ਪਾਸੇ ਬਣੇ ਸੀ। ਸੱਜੂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਕੇ ਸ਼ਾਮਲ ਹੋ ਗਏ ਨੇ ਕਿਰਨਗਰ ਦੇ ਕਾਰ ਤੋਂ ਦਿੱਲੀ ਲਾਇਆ ਜਾਂਦੀ ਕਿਹਨੂੰ ਟਿਕਟ ਮਿਲ ਸਕਦੀ। ਦੇਖੋ ਜੀ ਸਾਢੇ 3 ਸਾਲ ਹੋ ਗਏ ਆ ਸਰਕਾਰ ਆਈ ਨੂੰ। ਅਸੀਂ ਰਾਤ ਦਿਨ ਲੋਕਾਂ ਦੇ ਕੰਮ ਕੀਤੇ। ਤਾਂ ਹੀ ਲੋਕੀਆਂ ਜੇ ਇੱਥੇ ਇਕੱਠੇ ਹੋ ਕੇ ਸਾਡਾ ਸਾਥ ਦੇ ਰਹੇ ਜੇ ਜੇ ਅਸੀਂ ਗਲਤ ਕੰਮ ਕੀਤੇ ਹੁੰਦੇ, ਲੋਕਾਂ ਦੇ ਭਲਾਈ ਦੇ ਕੰਮ ਨਾ ਕੀਤੇ ਹੁੰਦੇ, ਧੱਕੇ ਕੀਤੇ ਹੁੰਦੇ ਤੇ ਸਾਡੇ ਨਾਲ ਕਿੰਨੇ ਹੋਣਾ ਸੀ। ਜੇ ਚੰਗੇ ਕੰਮ ਕੀਤੇ ਐ ਐਮਐਲਏ ਸਾਹਿਬ ਨੇ ਤਾਂ ਹੀ ਲੋਕੀ ਇਹਨਾਂ ਵਿਸ਼ਵਾਸ ਦੇ ਰਹੇ ਨੇ ਤੁਸੀਂ ਜਿਹੜੀ ਗੱਲ ਕੀਤੀ ਆ ਐਮਐਲਏ ਹਰਮੀਰ ਸਿੰਘ ਸੰਧੂ ਦੀ ਜਿਹਦੇ ਤੁਸੀਂ ਸਭ ਜਾਣਦੇ ਜੇ 2017 ਦੇ ਵਿੱਚ ਉਹਨੂੰ ਕਾਂਗਰਸ ਸਰਕਾਰ ਨੇ ਹਰਾਇਆ 2022 ਦੇ ਵਿੱਚ ਸਾਡੇ ਐਮਐਲਏ ਸਾਹਿਬ ਬਹੁਤ ਹੀ ਸਤਿਕਾਰਯੋਗ ਡਾਕਟਰ ਕਸ਼ਮੀਰ ਸਿੰਘ ਸੋਲਜੀ ਨੇ 15000 ਦੀ ਲੀਡ ਦੇ ਨਾਲ ਹਰਾਇਆ ਜੇ ਚੰਗਾ ਹੁੰਦਾ ਜੇ ਉਹਨੇ ਕੰਮ ਚੰਗੇ ਕੀਤੇ ਹੁੰਦੇ ਤੇ ਲੋਕਾਂ ਨੇ ਇਹਨੂੰ ਵੋਟਾਂ ਪਾਉਣੀਆਂ ਸੀ ਐਮਐਲਏ ਬਣਾਉਣਾ ਸੀ ਜੇ ਉਹਨੂੰ ਹਰਾਇਆ ਆ ਲੋਕਾਂ ਨੂੰ ਜਿਹੜੀਆਂ ਨੀਤੀਆਂ ਪਸੰਦ ਨਹੀਂ ਆਈਆਂ ਉਹਦੇ ਕੰਮ ਪਸੰਦ ਨਹੀਂ ਆਏ ਇਸ ਲਈ ਲੋਕਾਂ ਨੇ ਉਹਨਾਂ ਨੂੰ ਹਰਾਇਆ ਹਰਮੇਸ਼ ਸਿੰਘ ਸੰਧੂ ਜਿਹੜੇ ਕਿ ਲਗਾਤਾਰ ਦੋ ਵਾਰ ਹਾਰੇ ਨੇ ਤੇ ਤਿੰਨ ਵਾਰ ਆ ਵਿਧਾਇਕ ਵੀ ਰਹੇ ਨੇ ਹਲਕੇ ਦੇ ਵਿੱਚ ਪੰਜ ਸਰਪੰਚ ਕੋਲ ਉਹਨਾਂ ਦੇ ਨਾਲ ਵੀ ਜੁੜੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਮਤਲਬ ਤੁਹਾਡੇ ਪੱਖੇ ਚੱਲਣਗੇ ਕਿ ਉਹਨਾਂ ਦੇ ਪੱਖੇ ਚੱਲਣਗੇ ਦੇਖੋ ਜੀ ਤੁਸੀਂ ਦੇਖਿਆ ਹੀ ਹੋਣਾ ਦੋ ਚਾਰ ਦਿਨ ਪਹਿਲਾਂ ਜੋ ਮੀਟਿੰਗ ਹੋਈ ਹੈ ਉਹਦੇ ਜਿੰਨੇ ਵੀ ਉਹਦੇ ਕਾਲੀ ਦਲ ਦੇ ਵਿੱਚ ਜਿਹੜੇ ਸਾਥੀ ਸੀ ਉਹ ਤੇ ਆਜ਼ਾਦ ਗਰੁੱਪ ਚ ਸ਼ਾਮਲ ਹੋ ਕੇ ਸ਼ਾਮਲ ਹੋ ਗਏ ਨੇ ਉਹ ਆਈ ਦੀ ਡੇਟ 'ਚ ਉਹ ਕੱਲਾ ਕੱਲਾ ਸਾਡੀ ਪਾਰਟੀ ਕੋ ਆਇਆ ਉਹਦੇ ਨਾਲ ਕੋਈ ਨਹੀਂ ਕੋਈ 5-7 ਉਹਦੇ ਨਾਲ ਸਾਥੀ ਹੋਣਗੇ 5-7 ਪਰਿਵਾਰ ਹੋਣਗੇ ਕਿਉਂਕਿ ਲੋਕਾਂ ਦਾ ਉਹਨੇ ਮੋਹ ਪੰਗ ਕਰਤਾ ਉਹਨੇ ਕੰਮ ਹੀ ਇਦਾਂ ਨਹੀਂ ਕੀਤੇ 7 ਤੋਂ 8 ਸਾਲ ਹੋ ਗਏ ਨੇ ਉਹਨੇ ਬਾਤ ਹੀ ਨਹੀਂ ਪੁੱਛੀ ਬੰਦਿਆਂ ਦੀ ਨਾਲੇ ਉਹਨੇ ਜਿਹੜੇ ਕੰਮ ਕੀਤੇ ਲੋਕਾਂ ਨੂੰ ਦਸਲਾ ਖਰਾਬ ਕੀਤੀਆਂ ਲੋਕੇ ਉਸ ਦੇ ਨਾਲ ਪੋਰਾ ਨਹੀਂ ਚੱਲਣਗੇ ਉਹਦੇ ਸਾਥੀ ਜਿਹੜੇ ਸੀ ਆਜ਼ਾਦ ਗਰੁੱਪ 'ਚ ਸ਼ਾਮਲ ਹੋ ਗਏ ਨੇ ਤੇ ਸਾਡੇ ਜਿਹੜੇ ਆ ਸਾਡੀ ਆਮ ਆਦਮੀ ਪਾਰਟੀ ਦੇ ਉਹਨਾਂ ਨੇ ਸਾਫ਼ ਹੀ ਮਨਾਂ ਕਰਤਾ ਇਸ ਬੰਦੇ ਦੇ ਨਾਲ ਜਿੰਨੇ ਸਾਡੀਆਂ ਪੀੜ੍ਹੀਆਂ ਰੋਲੀਆਂ ਬੱਚਿਆਂ ਨੂੰ ਜ਼ਹਿਰ ਦਿੱਤੀ ਉਹਦੇ ਨਾਲ ਅਸੀਂ ਇੰਚ ਵੀ ਨਹੀਂ ਚੱਲ ਸਕਦੇ ਜੇ ਤੁਹਾਡੇ ਤੇ ਪਾਰਟੀ ਭਰੋਸਾ ਕਰਦੀ ਹੈ ਸਰ ਜਿਹੜੀ ਪਾਰਟੀ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ ਉਸ ਨੂੰ ਕਿੱਦਾਂ ਦੇਖੋ ਦੇਖੋ ਜੀ ਪਾਰਟੀ ਦੇ ਵਿੱਚ ਕੋਈ ਫੁੱਟ ਨਹੀਂ ਆ ਅਸੀਂ ਸਾਰੇ ਇਕੱਠੇ ਆ ਆਮ ਆਦਮੀ ਪਾਰਟੀ ਵਾਲੇ ਸਾਰੇ ਇਕੱਠੇ ਆ ਅਸੀਂ ਇੱਕਜੁੱਟ ਹਾਂ ਸਾਡੇ ਵਿੱਚ ਕੋਈ ਫੁੱਟ ਨਹੀਂ ਪਾਰਟੀ ਦੇ ਨਾਲ ਸਾਡੇ ਐਮਐਲਏ ਸਾਹਿਬ ਨੇ ਪਾਰਟੀ ਲਈ ਬਹੁਤ ਕੰਮ ਕੀਤਾ ਰਾਤ ਦਿਨ ਕੰਮ ਕਰਦੇ ਆਏ ਅਸੀਂ ਵੀ ਉਹਨਾਂ ਦੇ ਨਾਲ ਕੰਮ ਕੀਤਾ ਪਾਰਟੀ ਨੂੰ ਅਸੀਂ ਪਾਰਟੀ ਲਈ ਪਹਿਲਾਂ ਵੀ ਨਾਲ ਸੀ ਤੇ ਹੁਣ ਵੀ ਨਾਲ ਆ ਤੇ ਅੱਗੇ ਵੀ ਪਾਰਟੀ ਦੇ ਨਾਲ ਰਵਾਂਗੇ ਤੁਹਾਡੀ ਪਾਰਟੀ ਨਾਲ ਸੰਬੰਧਤ ਜਿਹੜੇ ਲੋਕ ਟੀਵੀ ਦਾਵੇਦਾਰੀ ਪਾਰਟੀ ਨੂੰ ਦਿਖਾ ਰਹੇ ਨੇ ਮਤਲਬ ਸ਼ਹਿਰ ਤੋਂ ਹਰ ਵੱਲ ਤਰ੍ਹਾਂ ਦੇ ਹੋਣ ਦੇ ਲਾ ਕੇ ਮੰਨ ਕਰ ਰਹੇ ਨੇ ਕੀ ਉਹਨਾਂ ਨੂੰ ਪਹਿਲਾਂ ਵੀ ਪਾਰਟੀ ਵਿੱਚ ਜਦੋਂ ਕਿ ਚੰਗੀਆਂ ਭਲੀਆਂ ਚੇਅਰਮੈਨੀਆਂ ਕਈ ਕੁਝ ਦੇ ਕੇ ਉੱਜਿਆ ਗਿਆ ਤੇ ਉਹ ਦੁਬਾਰਾ ਫਿਰ ਇਹ ਚੀਜ਼ ਨੂੰ ਕਰਦੇ ਉਹຊوں ਕਿਸ ਤਰ੍ਹਾਂ ਦੇਖਦੇ ਹੋ ਦੇਖੋ ਜੀ ਮੰਗ ਕਰਨਾ ਸਾਰਿਆਂ ਦਾ ਹੱਕ ਆ ਮੰਗਣਾ ਚਾਹੀਦਾ ਇਹ ਪਾਰਟੀ ਦਾ ਡਿਸੀਜਨ ਹੋਊਗਾ ਕਿਸ ਨੂੰ ਦੇਣਾ ਜੇ ਕੋਈ ਹੋਰ ਬੰਦਾ ਕੰਮ ਉਹਨਾਂ ਨੂੰ ਚੰਗਾ ਲੱਗੂਗਾ ਉਹਨੂੰ ਦੇਣਗੇ ਪਰ ਤੁਹਾਨੂੰ ਜਿੱਦਾਂ ਮੈਂ ਦੱਸਤਾ ਵੀ ਜਿਸ ਬੰਦੇ ਦਾ ਤੁਸੀਂ ਪਹਿਲਾਂ ਨਾਮ ਲਿਆ ਹਰਮੀਤ ਸਿੰਘ ਸੰਧੂ ਦਾ ਉਸ ਦੇ ਨਾਲ ਕਿਉਂਕਿ ਸਾਡੇ ਵੱਲੋਂ ਹਰਾਇਆ ਹੋਇਆ ਬੰਦਾ ਉਸਨੇ ਹਲਕੇ ਲਈ ਬਹੁਤ ਹੀ ਜ਼ਹਿਰ ਦਿੱਤੀ ਹਲਕੇ ਸਾਡੇ ਨੂੰ ਪੰਜਾਬ ਨਿਵਾਸੀਆਂ ਨੂੰ ਦਿੱਤੀ ਆ ਉਸ ਬੰਦੇ ਦੇ ਨਾਲ ਅਸੀਂ ਇੰਚ ਵੀ ਨਹੀਂ ਚੱਲੇ ਨਾ ਸਾਡਾ ਪਰਿਵਾਰ ਚੱਲੂਗਾ ਤੇ ਨਾ ਸਾਡੇ ਹਲਕੇ ਦਾ ਕੋਈ ਵੀ ਬੰਦਾ ਚੱਲੂਗਾ ਬਿਲਕੁਲ ਜੇ ਅਗਰ ਅਮੀਸ਼ ਸਿੰਘ ਸੰਗਤ ਨੂੰ ਟਿਕੜ ਮਿਲਦੀ ਤਾਂ ਕੀ ਫਿਰ ਤੁਹਾਡਾ ਸਟੈਂਡ ਸੋਲਟਰ ਮਾਰਦਾ ਔਰ ਜਿਹੜੇ ਹਮਕੇ ਦੇ ਲੋਕੀ ਉਹਨੇ ਨਾਲ ਚੱਲਣਗੇ ਤੁਸੀਂ ਚੱਲੋਗੇ ਦੇਖੋ ਜੀ ਕੱਲ ਵੀ ਇਸੇ ਟਾਪਿਕ ਤੇ ਸਾਡੀ ਮੀਟਿੰਗ ਹੋਈ ਕਿਉਂਕਿ ਹਲਕੇ ਦੇ ਵਿੱਚ ਅਫਵਾਹਾਂ ਫੈ ਰਹੀਆਂ ਸੀ ਅਸੀਂ ਕੱਲ ਵੀ ਸਾਡੇ ਮੋਦਵਾਰ ਸਹਿਬਾਨਾਂ ਨੇ ਸਰਪੰਚ ਸਹਿਬਾਨ ਕਾਉਂਸਲਰ ਸਹਿਬਾਨ ਜਿੰਨੇ ਵੀ ਐਮਐਲਏ ਸਾਹਿਬ ਨੂੰ ਪਿਆਰ ਕਰਦੇ ਸੀ ਇੱਥੇ ਇਕੱਠੇ ਹੋਏ ਉਹਨਾਂ ਨੇ ਇੱਕੋ ਗੱਲ ਕੀਤੀ ਵੀ ਜਿਸ ਬੰਦੇ ਦੇ ਖਿਲਾਫ ਅਸੀਂ 2022 ਦੇ ਵਿੱਚ ਵੋਟਾਂ ਮੰਗੀਆਂ ਅਸੀਂ ਕਿਸ ਤਰ੍ਹਾਂ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਮੰਗ ਸਕਦੇ ਆ ਅਸੀਂ ਉਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਕਿਉਂਕਿ ਤੁਸੀਂ ਇੱਥੇ ਹਲਕੇ ਤਰਨਤਨ ਹਲਕੇ ਦਾ ਬੱਚਾ-ਬੱਚਾ ਜਾਣਦਾ ਤੇ ਉਸ ਦੀ ਤਰਨਤਨ ਹਲਕੇ ਨੂੰ ਦੇਣ ਕੀ ਆ ਉਹਨੂੰ ਨਸ਼ੇ ਦੇ ਵਿੱਚ ਡੋਬੋਇਆ ਹਲਕੇ ਨੂੰ ਬੱਚਾ-ਬੱਚਾ ਜਾਣਦਾ ਇੱਥੇ ਨੈੱਟ ਦੇ ਉੱਤੇ ਚੱਲ ਰਿਹਾ ਉਹਨੇ ਕੀ ਕੰਮ ਕਰਦੇ ਰੇ ਪਾਰਟੀ ਹਾਈ ਮਨ ਸਭ ਕੁਝ ਦਿਨ ਪਹਿਲਾਂ ਮੇਰੀ ਮੀਟਿੰਗ ਹੋਈ ਪਾਰਟੀ ਨੇ ਬੁਲਾਇਆ ਸੀ ਮੈਂ ਉਹਨਾਂ ਦੇ ਵੀ ਧਿਆਨ ਵਿੱਚ ਲੈ ਕੇ ਆਇਆ ਤੇ ਦੇਖੋ ਇਸ ਬੰਦੇ ਦੇ ਨਾਲ ਸਾਡੇ ਹਲਕੇ ਦੇ ਵਿੱਚੋਂ ਕੋਈ ਵੀ ਨਹੀਂ ਚੱਲੇਗਾ ਸਾਡੇ ਜਿੰਨੇ ਐਮਐਲਏ ਸਭ ਨੂੰ ਪਿਆਰ ਕਰਦੇ ਆ ਇਹ ਮੀਟਿੰਗ ਹੋਈ ਆ ਸਰਪੰਚ ਸਾਹਿਬਾਨਾ ਨੇ ਵੀ ਆਖਿਆ ਵੀ ਅਸੀਂ ਇਸ ਬੰਦੇ ਦੇ ਨਾਲ ਚੱਲ ਨਹੀਂ ਸਕਦੇ ਇਸ ਲਈ ਮੈਂ ਉਹਨਾਂ ਦੇ ਵੀ ਧਿਆਨ ਵਿੱਚ ਲਿਆ ਚੁੱਕਾ ਕਿ ਅਸੀਂ ਐਮਐਲਏ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਦਿੰਨੇ ਆਏ ਆ ਦਿਨੇ ਰਾਵਾਂਗੇ ਤੇ ਸਾਡੇ ਕੋਲੋਂ ਜੇ ਕਿਤੇ ਉਹਨੂੰ ਟਿਕਟ ਮਿਲਦੀ ਆ ਤੇ ਸਾਡੇ ਵੱਲੋਂ 1 ਇੰਚ ਵੀ ਸਹਿਯੋਗ ਨਹੀਂ ਮਿਲੇਗਾ ਤੇ ਨਾ ਹੀ ਸਾਡੇ ਕੋਲ ਸਹਿਯੋਗ ਦੀ ਆਸ ਰੱਖੀ ਜਾਵੇ